ਪਾਰਟੀ ਜੁਆਇਨ ਕਰੀ ਹੈ, ਵੀ ਕਿਹਨਾਂ ਦੀ ਪ੍ਰੇਰਨਾ ਸਦਕਾ ਜੁਆਇਨ ਕਰੀ?
ਦੇਖੋ ਜੀ, ਮੈਂ ਅ, ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਅਤੇ ਕੰਮਾਂ ਤੋਂ ਖੁਸ਼ ਹੋ ਕੇ ਪਾਰਟੀ ਜੁਆਇਨ ਕੀਤੀ ਹੈ, ਜਿਸ ਦੇ ਵਿੱਚ ਅ, ਮੇਰਾ ਸਹਿਯੋਗ ਅਮਰੀਕ ਸਿੰਘ ਜੀ ਢਾਹਾਂ, ਜਿਨ੍ਹਾਂ ਜਿਨ੍ਹਾਂ ਨੂੰ ਹੁਣੇ ਹੀ ਪੰਜਾਬ ਦਾ ਮੀਤ ਪ੍ਰਧਾਨ ਲਗਾਇਆ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਆਓ, ਸਾਡੇ ਨਾਲ ਆ ਕੇ ਕੰਮ ਕਰੋ।
ਲਓ ਜੀ ਦਰਸ਼ਕ ਵੀਰੋ, ਅੱਜ ਮੈਂ ਤੁਹਾਨੂੰ ਉਸ ਮਹਾਨ ਸ਼ਖਸੀਅਤ ਨੂੰ ਮਿਲਾਉਣ ਜਾ ਰਿਹਾ ਜਿਨ੍ਹਾਂ ਦੀਆਂ ਤੀਜੀ ਪੁਸ਼ਤ ਅੱਜ ਲੋਕ ਸੇਵਾ ਦੇ ਅਰਪਣ ਹੈ ਤੇ ਜਿਨ੍ਹਾਂ ਦੇ ਪਹਿਲੇ ਦਾਦਾ ਜੀ ਤੇ ਹੋਰ ਪਰਿਵਾਰ ਜੀ ਲੋਕ ਸੇਵਾ ਦੇ ਵਿੱਚ ਲੱਗੇ ਵੇ, ਜਿਨ੍ਹਾਂ ਦੇ ਦਾਦਾ ਜੀ ਹਿੰਦ ਪਾਕ ਦੀ ਜੰਗ ਦੇ ਵਿੱਚ ਰਤਨ ਸਿੰਘ ਜੀ ਸੈਣੀ ਮਕਾਰੀ ਤੋਂ ਸ਼ਹੀਦ ਹੋ ਗਏ ਸੀ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਪਰਮਜੀਤ ਸਿੰਘ ਜੀ ਮਕਾਰੀ ਤੋਂ ਅੱਜ ਸਾਨੂੰ ਅਸੀਂ ਉਹਨਾਂ ਦੇ ਰੂਬਰੂ ਕਰਾਉਣ ਲੱਗੇ ਹਾਂ। ਤੇ ਪਰਮਜੀਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰਾ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਵੀ ਤੁਸੀਂ ਵੀ ਪਹਿਲਾਂ ਜਿਹੜਾ ਇਲੈਕਸ਼ਨ ਲੜਿਆ ਸੀ, ਕਿਹੜੇ ਸੰਨ 'ਚ ਤੁਸੀਂ ਲੜਿਆ ਸੀ ਐਮ ਐਲ ਏ ਦਾ?
ਮੈਂ ਦੇਖੋ ਜੀ, ਪਹਿਲਾਂ ਜਦੋਂ ਆਪਣਾ ਧਰਨਾ ਲੱਗਿਆ ਸੀ ਦਿੱਲੀ ਦੇ ਵਿੱਚ, ਉੱਥੇ ਆਪਾਂ ਮਤਲਬ ਤਨ ਮਨ ਨਾਲ ਸੇਵਾ ਕੀਤੀ ਸੀ ਅਤੇ ਉਸ ਤੋਂ ਖੁਸ਼ ਹੋ ਕੇ ਮੈਨੂੰ ਆਪਣੀ ਪਾਰਟੀ ਪੰਜਾਬ ਕਿਸਾਨ ਦਲ ਨੇ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਰੋਪੜ ਤੋਂ ਮੈਨੂੰ ਟਿਕਟ ਦੇ ਕੇ ਭੇਜਿਆ ਸੀ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਰੋਪੜ ਤੋਂ ਲੜਿਆ ਸੀ ਇਲੈਕਸ਼ਨ ਅਤੇ ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਰੋਪੜ ਦਾ ਪ੍ਰਧਾਨ ਨਿਯੁਕਤ ਕੀਤਾ ਸੀ ਅਤੇ ਆਪਾਂ ਫਿਰ ਪੂਰੀ ਮਿਹਨਤ ਕੀਤੀ ਹੈ ਅਤੇ ਬਾਕੀ ਨਤੀਜਾ ਤਾਂ ਉੱਪਰ ਵਾਲੇ ਦੇ ਹੱਥ ਹੁੰਦਾ ਦੇਣ ਵਾਲਾ।
ਅੱਛਾ ਵੀਰਾ ਜੀ, ਅਸੀਂ ਤੁਹਾਨੂੰ ਹੋਰ ਗੱਲ ਪੁੱਛਣੀ ਚਾਹੁੰਦੇ ਹਾਂ ਵੀ ਜਿਹੜਾ ਪੰਜਾਬ ਕਿਸਾਨ ਲੋਕ ਦੇ ਵਿੱਚ ਤੁਸੀਂ ਯੂਨੀਅਨ ਦੇ ਵਿੱਚ ਸੀਗੇ ਤੇ ਹੁਣ ਤੁਸੀਂ ਨਵਾਂ ਨਵਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਾਰਟੀ ਨੂੰ ਜੁਆਇਨ ਕਰਿਆ, ਕਿਹੜੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਵੀ ਉਸ ਪਾਰਟੀ ਨੂੰ ਜੁਆਇਨ ਕਰਿਆ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਜਿਹੜੀ ਪੰਜਾਬ, ਪੰਜਾਬੀਅਤ ਅਤੇ ਪੱਗ ਨੂੰ ਰਿਪਰੈਜ਼ੈਂਟ ਕਰਦੀ ਹੈ ਅਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਤੋਂ ਚੱਲਦੀ ਹੈ। ਜਿਹੜੀਆਂ ਦਿੱਲੀ ਦੀਆਂ ਰਾਜਸੀ ਪਾਰਟੀਆਂ ਹੈ, ਉਹਨਾਂ ਨੇ ਪੰਜਾਬ ਦਾ ਭਲਾ ਨਹੀਂ ਕਰਨਾ ਅਤੇ ਇਹ ਸਿਰਫ ਪੰਜਾਬ ਦੀ ਆਪਣੀ ਹੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦਾ ਭਲਾ ਕਰਨਾ ਹੈ ਅਤੇ ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ।
ਤੇ ਅਸੀਂ ਇੱਕ ਹੋਰ ਕੁਐਸਚਨ ਖੜਾ ਹੁੰਦਾ ਹੈ ਵੀ ਤੁਸੀਂ ਪਾਰਟੀ ਜੁਆਇਨ ਕਰੀ, ਬੜੀ ਖੁਸ਼ੀ ਦੀ ਗੱਲ ਹੈ, ਠੀਕ ਹੈ ਨਹੀਂ, ਤੁਹਾਡਾ ਮੌਲਿਕ ਅਧਿਕਾਰ ਹੈ, ਵੀ ਤੁਸੀਂ ਕਿਆ ਕਿਆ ਪਾਰਟੀ ਨਾਲ ਵਾਅਦੇ ਕਰਕੇ ਤੁਸੀਂ ਪਾਰਟੀ ਜਿਹੜੀ ਜੁਆਇਨ ਕਰੀ ਹੈ?
ਦੇਖੋ, ਵਾਅਦਾ ਤਾਂ ਹਜੇ ਮੇਰੇ ਨਾਲ ਕੋਈ ਨਹੀਂ ਹੋਇਆ। ਵਾਅਦਾ ਸਿਰਫ ਆਪਣੇ ਜਿਹੜੇ ਸਤਿਕਾਰਯੋਗ ਹੈ ਐਮ ਐਮ ਪੀ ਦੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਉਹਨਾਂ ਨੂੰ ਜ- ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾਉਣ ਦਾ ਵਾਅਦਾ ਹੋਇਆ ਹੈ। ਅਸੀਂ ਉਹਨਾਂ ਨੂੰ ਇੱਥੋਂ ਦਿਨ ਰਾਤ ਮਿਹਨਤ ਕਰਕੇ ਜਿਤਾ ਕੇ ਅਤੇ ਉਹਨਾਂ ਨੂੰ ਆਪਾਂ ਦੇਸ਼ ਦੀ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਅਤੇ ਉਹ ਆਗਾਜ਼ ਇੱਕ ਵਾਰ ਹੋ ਵੀ ਚੁੱਕਿਆ ਹੈ।
ਕਰਿਓ ਜਨਾਬ। ਅੱਛਾ, ਹੋਰ ਦੱਸੋ। ਪਰਮਜੀਤ ਸਿੰਘ ਜੀ, ਅਸੀਂ ਇੱਕ ਤੁਹਾਡੇ ਤੋਂ ਹੋਰ ਗੱਲ ਪੁੱਛਣੀ ਚਾਹੁੰਦੇ ਆ ਵੀ ਤੁਸੀਂ party Shiromani Akali Dal Badal party join ਕਰੀ ਹੈ, ਵੀ ਕਿਹਨਾਂ ਦੀ ਪ੍ਰੇਰਨਾ ਸਦਕਾ ਜੁਆਇਨ ਕਰੀ?
ਦੇਖੋ ਜੀ, ਮੈਂ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਅਤੇ ਕੰਮਾਂ ਤੋਂ ਖੁਸ਼ ਹੋ ਕੇ ਪਾਰਟੀ ਜੁਆਇਨ ਕੀਤੀ ਹੈ, ਜਿਸ ਦੇ ਵਿੱਚ ਮੇਰਾ ਸਹਿਯੋਗ ਅਮਰੀਕ ਸਿੰਘ ਜੀ ਢਾਹਾਂ, ਜਿਨ੍ਹਾਂ ਜਿਨ੍ਹਾਂ ਨੂੰ ਹੁਣੇ ਹੀ ਪੰਜਾਬ ਦਾ ਮੀਤ ਪ੍ਰਧਾਨ ਲਗਾਇਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਆਓ, ਸਾਡੇ ਨਾਲ ਆ ਕੇ ਕੰਮ ਕਰੋ। ਅਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਗੁਰਿੰਦਰ ਸਿੰਘ ਜੀ ਗੋਗੀ ਜੀ ਦਾ, ਉਹਨਾਂ ਨੇ ਵੀ ਬਹੁਤ ਹੈਲਪ ਕੀਤੀ ਹੈ ਮੈਨੂੰ ਪਾਰਟੀ ਦੇ ਵਿੱਚ ਆਉਣ ਲਈ। ਅਤੇ ਸਭ ਤੋਂ ਵੱਡਾ ਯੋਗਦਾਨ ਮੇਰੇ ਪਿੰਡ ਦੇ ਸਰਪੰਚ ਰਣਜੀਤ ਸਿੰਘ ਮੁਕਾਰੀ ਦਾ ਹੈ ਅਤੇ ਸਾਡੇ ਇਲਾਕੇ ਦੇ ਜਰਨੈਲ ਜਰਨੈਲ ਸਿੰਘ ਔਲਖ ਬਹੁਤ ਹੀ ਸਤਿਕਾਰਯੋਗ ਹੈ, ਉਹਨਾਂ ਨੇ ਮੈਨੂੰ ਬਾਂਹ ਤੋਂ ਫੜ ਕੇ ਚੰਦੂਮਾਜਰਾ ਸਾਹਿਬ ਨਾਲ ਮਿਲਾਇਆ ਅਤੇ ਪਾਰਟੀ ਜੁਆਇਨ ਕਰਵਾਈ।
ਅਸੀਂ ਸਰ ਜੀ ਇੱਕ ਤੁਹਾਡੇ ਤੋਂ ਹੋਰ ਗੱਲ ਪੁੱਛਣੀ ਚਾਹੁੰਦੇ ਆ ਵੀ ਤੁਸੀਂ ਚੰਦੂਮਾਜਰਾ ਸਾਹਿਬ ਤੋਂ ਕੀ ਕੀ ਆਸ, ਕੀ ਸੀ ਉਮੀਦਾਂ ਰੱਖਦੇ?
ਦੇਖੋ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਇੱਕ ਨਿਡਰ ਨਿਡਰ ਨੇਤਾ ਨੇ, ਗਦਾਵਰ ਲੀਡਰ ਨੇ ਅਤੇ ਉਹਨਾਂ ਨੇ ਉਹਨਾਂ ਦਾ ਜਿਹੜਾ ਪਿਛਲਾ ਕਾਰਜਕਾਲ ਸੀ ਉਹਦੇ ਵਿੱਚ ਵੀ ਉਹਨਾਂ ਨੇ ਦੇਸ਼ ਦੀ ਜਿਹੜੀ ਪਾਰਲੀਮੈਂਟ ਹੈ, ਸਭ ਤੋਂ ਵੱਡੀ ਪੰਚਾਇਤ ਆ, ਉਹਦੇ ਵਿੱਚ ਪੱਗ ਨੂੰ ਅਤੇ ਪੰਜਾਬੀ ਨੂੰ ਰਿਪਰੈਜ਼ੈਂਟ ਕੀਤਾ ਅਤੇ ਹੋਰ ਵੀ ਬਹੁਤ ਸਾਰੇ ਕੰਮ ਸਾਡੇ ਇਲਾਕੇ ਲਈ ਕਾਫੀ ਲੈ ਕੇ ਆਏ ਹੈ। ਅਤੇ ਹੁਣ ਫੇਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਕੱਦ ਹੈ ਰਾਜਨੀਤੀ ਦੇ ਵਿੱਚ ਬਹੁਤ ਬੜਾ ਹੈ। ਕੋਈ ਵੀ ਪੰਜਾਬ ਦਾ ਉਮੀਦਵਾਰ ਤੁਸੀਂ ਦੇਖ ਲਓ, ਉਹਨਾਂ ਦੇ ਜਿੰਨਾ ਦਾ ਉਹਨਾਂ ਦਾ ਰਾਜਨੀਤੀ ਦਾ ਤਜਰਬਾ ਹੈ, ਉਹਦੇ ਹਿਸਾਬ ਨਾਲ ਕਿਸੇ ਵੀ ਉਮੀਦਵਾਰ ਦਾ ਇੰਨਾ ਕੱਦ ਨਹੀਂ ਹੈ। ਸੋ ਅਸੀਂ ਪ੍ਰੋਫੈਸਰ ਸਾਹਿਬ ਦਾ ਤਜਰਬਾ ਰਾਜਨੀਤੀ ਦੇ ਵਿੱਚ ਬਹੁਤ ਜ਼ਿਆਦਾ ਹੈ ਅਤੇ ਉਹਨਾਂ ਦਾ ਕੱਦ ਬਹੁਤ ਵੱਡਾ ਹੈ ਰਾਜਨੀਤੀ ਦੇ ਵਿੱਚ ਅਤੇ ਉਹਨਾਂ ਦੀ ਪ੍ਰੇਰਨਾ ਸਦਕਾ ਮੈਂ ਅਕਾਲੀ ਦਲ ਪਾਰਟੀ ਨੂੰ ਜੁਆਇਨ ਕੀਤਾ ਜੀ।
ਲਓ ਜੀ, ਇਹ ਸੀ ਜੀ ਪਰਮਜੀਤ ਸਿੰਘ ਜੀ ਮੁਕਾਰੀ ਤੋਂ, ਮਹਾਨ ਸ਼ਖਸੀਅਤ ਤੇ ਜੋ ਸੇਵਾ ਨੂੰ ਸਮਰਪਿਤ ਰਹੀਆਂ ਇਹਨਾਂ ਦੀਆਂ ਤੀਜੀ ਪੀੜ੍ਹੀ। ਤੇ ਮੈਂ ਪੱਤਰਕਾਰ ਜਸਪਾਲ ਕੁਮਾਰ ਨੂਰਪੁਰ।